ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ ਪੈਂਦੀ ਹੈ ਜੀ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ ਜੀ, ਘਰ ਦੀਆਂ ਬਾਈ ਦੀਆਂ ਵਹਿੜਾਂ ਵਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਬਾਈ ਕੋਲੇ ਪੰਜ ਚਾਰ ਨਾਗ ਰਹਦਾ ਬਾਈ ਆ, ਤਿੰਨ ਵੱਛੀਆਂ ਬਾਈ ਦੀਆਂ ਮਗਰ ਤਿਆਰ ਹੋਈ ਜਾਂਦੀਆਂ ਹੈਗੀਆਂ ਤੇ ਵਿੱਚ ਪਸ਼ੂ ਵੱਧ ਜਾਂਦੇ, ਬਾਈ ਵਿੱਚ ਪਸ਼ੂ ਸੇਲ ਕਰ ਦਿੰਦਾ ਵਾ। ਜਿਹਦੇ ਪਸੰਦ ਦੀ ਬਾਈ ਨਾਲ ਗੱਲਬਾਤ ਕਰ ਲੈਣੀ ਹੈ, ਨੰਬਰ ਸਾਰੇ ਥੱਲੇ ਪੈਸੇ ਚੱਲੀ ਜਾਣਾ ਵਾ। ਸਾਰੀ ਜਾਣਕਾਰੀ ਤੁਹਾਨੂੰ ਵੀਡੀਓ 'ਚ ਲੈ ਦਿਆਂਗੇ ਜੀ, ਕਿੰਨਾ ਦੁੱਧ ਵਾਦਾ ਤੇ ਕੀ ਹੈਗਾ ਵਾ। ਕਰਦੇ ਆ ਬਾਈ ਨਾਲ ਗੱਲਬਾਤ, ਤੁਹਾਨੂੰ ਸਾਰੀ ਜਾਣਕਾਰੀ ਲੈ ਦਿੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੇ ਬਾਈ।
ਨਾਮ ਰਣਧੀਰ ਸਿੰਘ ਜੀ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਆ ਬਾਈ। ਠੀਕ ਆ ਬਾਈ, ਦੋ ਵੈੜਾਂ ਵਿਕਾਊ ਬਾਈ?
ਹਾਂਜੀ, ਦੋ।
ਘਰ ਦੀਆਂ ਆਪਣੀਆਂ?
ਹਾਂ, ਘਰ ਦੀਆਂ ਆਪਣੀਆਂ।
ਠੀਕ ਆ ਬਾਈ, ਇਹ ਤਾਂ ਸ਼ੁਰੂ ਕਰ ਲਈ ਵੱਡੀ ਵੈੜ ਤੋਂ ਬਾਈ।
ਇਹ ਦੂਜੇ ਸੂਏ ਸੂੰਦੀ ਆ ਜੀ।
ਠੀਕ ਆ ਜੀ, ਦਿਨ ਕਿੰਨੇ ਲੈ ਜੂ?
ਇਹ ਦਿਨ ਇਹਦੇ 4-5 ਦਿਨ ਰਹਿੰਦੇ ਜੀ ਹਜੇ।
ਠੀਕ ਆ ਬਾਈ।
ਹਾਂਜੀ।
ਦੁੱਧ ਕੀ ਦਿੱਤਾ ਪਹਿਲੇ ਸੂਏ ਪਹਿਲਾਂ ਨੇ ਬਾਈ?
23 ਕਿਲੋ ਦਿੱਤਾ ਆਪਣੇ ਕੋਲੇ ਜੀ।
ਠੀਕ ਆ ਜੀ।
ਸੂਏ।
ਠੀਕ ਆ ਜੀ, ਕਿੰਨੀ ਕੁ ਉਮੀਦ ਹੈ ਇਹਦੇ ਤੋਂ?
ਇਹ ਕੀ 23-24 ਕਿਲੋ ਤਾਂ ਦੇਊਗੀ ਜੀ ਇਹ ਫਿਰ।
ਅੱਛਾ ਜੀ।
ਹਾਂਜੀ।
ਚਲੋ ਅੱਗੇ ਸਿਹਤ ਵੱਧ ਵੀ ਲੈ ਸਕਦਾ ਅਗਲਾ।
ਹਾਂ ਜੀ, ਨਹੀਂ ਸੇਵਾ ਕਰੂ ਵੱਧ ਵੀ ਲੈ ਸਕਦਾ ਅਗਲਾ।
ਠੀਕ ਹੈ ਜੀ।
ਗਾਰੰਟੀ ਆਪਣੀ 23 ਕਿਲੋ ਦੁੱਧ ਤਾਂ ਦੇਊਗੀ ਇਹ।
ਠੀਕ ਆ ਬਾਈ।
ਹਾਂਜੀ।
ਠੀਕ ਆ, ਤੋਰ ਲਈ ਮਾੜੀ ਜੀ। ਲਓ ਵੀ ਦੋਸਤੋ, ਵੱਡੀ ਵੱਡੀ ਬਹੁਤ ਆ ਗਈ ਬੋਦੀ ਵਾਲੀ ਵੈੜ, ਨਿੱਕਾ ਕੰਨ ਆ, ਜਾਤ ਬਰੀਡ ਬਹੁਤ ਆ ਵੈੜ ਦੀ। ਬਾਈ ਕਹਿੰਦਾ ਵੀ 23-24 ਦਾ ਦਿੱਤਾ ਪਲੂਨ ਨੇ ਇਹਨੇ, ਦੂਜਾ ਸੂਆ ਸੂੰਦੀ ਆ ਗਈ। ਬਾਈ ਕਹਿੰਦਾ ਵੀ ਆਪਾਂ ਤਾਂ ਪਰ 23-24 ਕਿਲੋ ਹੀ ਕਹਿਣਾ ਵੀ ਦੇਊਗੀ, ਜੇ ਕੋਈ ਚੰਗੀ ਸੇਵਾ ਸੰਭਾਲ ਗੌਰ ਕਰ ਲੂਗਾ ਹੋ ਸਕਦਾ 25-26 ਵੀ ਲੈ ਜਾਵੇ। ਇਹ ਤੋਂ ਤੁਸੀਂ ਵੇਖ ਸਕਦੇ ਹੋ ਘਰ ਦੀ ਹੈਗੀ ਬਾਈ ਦੀ, ਤਾਂ ਹੀ ਥੋੜ੍ਹਾ ਜਿਹਾ ਉਪਰਾ ਜਿਹਾ ਕਰਦੀ ਹੈਗੀ। ਮੰਨ ਲਾ ਬਾਈ ਇੱਥੇ ਅੰਦਰ ਹੀ ਬੰਨ ਲਈ, ਕੋਈ ਨਹੀਂ। ਸੋਹਣੀ ਵੈੜ ਆ ਗਈ, ਹਵਾਨਾ ਦੇਖੋ ਤੁਸੀਂ। ਹਜੇ ਦਿਨ ਬਾਈ ਕਹਿੰਦਾ ਵੀ ਹਫ਼ਤੇ ਵਾਂਗੂ ਲੈ ਜਾਊਗੀ। ਥਣਾਂ 'ਚ ਵਿੱਥੀ ਬਹੁਤ ਚੰਗੀ ਹੈਗੀ, ਹੱਥ ਦੀ ਚੁਆਈ ਵਾਲਾ ਸੋਹਣਾ ਥਾਣਾ ਤੁਸੀਂ ਵੇਖ ਸਕਦੇ ਹੋ। ਇੱਕ ਆ ਪੱਠਿਆਂ ਦਾ ਟਾਈਮ ਹੋਇਆ ਪਿਆ ਸੀਗਾ, ਪੱਠਿਆਂ ਕਰਕੇ ਭੱਜਦਾ ਪਸ਼ੂ। ਬੋਦੀ ਵਾਲੀ ਵੈੜ, ਨਿੱਕਾ ਕੰਨ ਹੈਗਾ, ਤੁਸੀਂ ਵੇਖ ਸਕਦੇ ਹੋ। ਜਾਤ ਬਰੀਡ ਬਹੁਤ ਆ ਗਈ, ਪ੍ਰਿੰਟ ਪਨੋਸ਼ੀ ਦਾ ਬਹੁਤ ਚੰਗਾ ਵਾ। ਜੇ ਕਹਿੰਦੇ ਵਾਲ ਢਿੱਲਾ ਦੇਖ ਰਹੇ ਹੋ, ਇਹ ਸਾਰੀਆਂ ਕੱਢ ਕੇ ਨੇ ਫੇਰ ਜਾ ਕੇ ਕਿਤੇ ਸੂਣਾ ਵਾ। ਸੋਹਣਾ ਥਣ ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ ਜੀ। ਤੁਹਾਨੂੰ ਨੇੜ ਤੋਂ ਵਿਖਾਤੇ ਆ ਕਿ ਪ੍ਰਿੰਟ ਵਿੱਚ ਚੈੱਕ ਕਰੋ ਤੇ ਚਮਕ ਚਮਕ ਬਹੁਤ ਆ ਵੱਛੀ ਦੇ ਪਿੰਡੇ 'ਚ। ਦੁੱਧ ਬਾਈ ਕਹਿੰਦਾ 23 ਕਿਲੋ ਤਾਂ ਪਲੂਨ ਨੇ, ਉਹਦਾ 25 ਦੇ ਜਾਂ 26 ਦੇ, ਥੋੜੀ ਸੇਵਾ ਤਾਂ ਨਹੀਂ, ਬਾਈ ਕਹਿੰਦਾ 23 ਕਿਲੋ ਦਾ ਖੁੱਲਾ ਹੀ ਪੂਰਾ ਥਾਂ ਦੇ ਦੂਗੀ। ਮੁੱਲ ਫਿਰ ਬਾਈ ਇਹਦਾ ਜੀ?
ਮੁੱਲ ਜੀ ਲੈਣ ਦੇਣ ਵਾਲਾ 1,05,000।
ਵਿੱਚੋਂ ਕੋਈ ਛੋਟ ਛੱਪਾ?
ਵਿੱਚੋਂ ਮਾਨ ਤਾਨ ਕਰ ਦਿਆਂਗੇ।
ਠੀਕ ਆ, ਲਓ ਜੀ ਦੋਸਤੋ, ਜਾਇਜ਼ ਮੁੱਲ 1 ਲੱਖ ਬਾਈ ਕਹਿੰਦਾ 5000 ਰੁਪਈਆ ਮੁੱਲ ਆ, ਵਿੱਚੋਂ ਕੀ ਮਾਨ ਤਾਨ ਹੋ ਜਾਊਗਾ। ਜਿਹਦੇ ਪਸੰਦ ਦੀ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਬਾਈ ਨਾਲ ਖਰੀਦ ਸਕਦੇ ਹੋ। ਆ ਸੋਹਣਾ ਥਾਣ ਤੁਹਾਨੂੰ ਫਿਰ ਕੇ ਹੋਰ ਨੇੜੇ ਤੋਂ ਵਿਖਾ ਦਿੰਦਾ ਵਾ। ਚਾਰ ਹੀ ਥਾਣਾ, ਕੋਈ ਫੋਟ ਛਾਂਗ ਨਹੀਂ ਗੀ, ਵਿੱਥੀ ਬੁੱਥੀ ਥਾਣਾ ਦੇ ਵਿੱਚ ਬਹੁਤ ਆ ਗਈ। ਪ੍ਰਿੰਟ ਵਿੱਚ ਦਾ ਬਹੁਤ ਆ, ਚਮਕ ਬਹੁਤ ਆ। 1,05,000 ਰੁਪਈਏ ਦਾ ਮੁੱਲ ਆ ਜੀ। ਦੋ ਨੰਬਰ ਦੱਸ ਦਈਏ ਬਾਈ ਉਹਦੇ ਬਾਰੇ ਜੀ।
ਕਿਹੜਾ ਸੂਆ ਸੂਈ ਬਾਈ ਇਹ?
ਤੀਜੇ ਸੂਏ ਸੂਈ ਵੀ ਆ ਜੀ।
ਠੀਕ ਹੈ, ਦਿਨ ਜੀ?
ਇਹਨੂੰ ਹੋ ਗਏ 20-25 ਦਿਨ ਹੋ ਗਏ ਜੀ ਸੂਈ ਨੂੰ।
ਠੀਕ ਆ ਬਾਈ।
12 ਕਿਲੋ ਦੁੱਧ ਆ ਦੇ ਥੱਲੇ।
ਕੰਡੇ ਵਾਲਾ?
ਹਾਂ, ਕੰਡੇ ਵਾਲਾ ਜੋਖਮਾ ਜੀ।
ਮਗਰ ਜੀ?
ਮਗਰ ਵੱਛੀ ਹੈ ਇਹਦੇ।
ਠੀਕ ਆ ਬਾਈ, ਤੋਰੀ ਮਾੜੀ ਜੀ ਇਹ ਵੀ। ਲਓ ਜੀ ਦੋਸਤੋ, ਇਹ ਆ ਗਈ ਕ੍ਰੋਸ ਅੰਗ। ਦੁੱਧ ਬਾਈ ਕਹਿੰਦਾ 12 ਕਿਲੋ ਥੱਲੇ ਕੰਡੇ ਵਾਲਾ ਵਾ, 20-25 ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਵੱਛੀ ਆ ਗਈ। ਚਲੋ ਪਲੱਸ ਪੁਆਇੰਟ ਇਹ ਆ ਗਈ, ਤੋਰ ਲਈ ਬਾਈ ਲੰਮੀ। ਮਗਰ ਵੱਛੀ ਹੈ, ਜੇ ਵੱਛਾ ਹੁੰਦਾ ਲੈਣਾ ਤੁਹਾਨੂੰ ਉਹ ਵੀ ਪੈਣਾ ਸੀਗਾ। ਸੋਹਣਾ ਹਵਾਨਾ ਵਾ, ਫਿਟਿੰਗ ਵਾਲਾ ਹਵਾਨਾ ਵਾ। ਮੋੜ ਲਿਆ ਬਾਈ। ਵੀਡੀਓ ਬਣਾ ਸਮਾਂ ਨੋਟ ਕਰ ਲਓ, ਹਜੇ 2 ਵੱਜ ਕੇ ਤੇ 41 ਮਿੰਟ ਹੀ ਹੋਏ ਆ, ਤੇ ਜੇ ਕਿਤੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ 'ਚ ਫਸੀ ਹੋਣਾ ਸੀ ਇਹਨੇ। ਹੱਥ ਦੀ ਚੁਆਈ ਵਾਲਾ ਸੋਹਣਾ ਥਣ ਆ, ਚਾਰ ਹੀ ਥਣ ਇਹਦੇ ਆ, ਕੋਈ ਫੋੜ ਛਾਂਗ ਇਹਦੇ ਵੀ ਹੈ ਨੀ ਗੇ। ਵੱਛੀ ਵੀ ਆਦੀ ਮਾਂ ਤੇ ਹੀ ਗਈ ਹੈਗੀ, ਮਗਰ ਵੱਛੀ ਆ ਗਈ। ਜੇ ਵੱਛਾ ਤਾਂ ਤੁਹਾਨੂੰ ਦੋ ਦੋ ਕਿਲੋ ਨੂੰ ਹੀ ਪਾਉਣਾ ਪੈਣਾ ਸੀਗਾ। ਚਲੋ ਵੱਛੀ ਦੀ ਸੇਵਾ ਕਰ ਲਓਗੇ ਤਾਂ ਆਪਦੀ ਮਾਂ ਸੂਏ ਦੇ ਮਾਂ ਦੇ ਮਗਰ ਹੀ ਤਿਆਰ ਹੋ ਜਾਊਗੀ। ਕੱਦ ਕਾਠ ਠੀਕ ਆ ਵੈੜ ਦਾ, ਦਰਮਿਆਨੇ ਕੱਦ ਕਾਠ 'ਚ ਬੈਠਕਦਾਰ ਆ ਗਈ। ਵਜਨ ਵਜਨ ਬਹੁਤ ਆਗਾ। ਇਹਦਾ ਮੁੱਲ ਬਾਈ?
ਇਹਦਾ ਮੁੱਲ 52,000।
ਵਿੱਚੋਂ ਮਾਣ ਤਾਣ ਕੋਈ?
ਹਾਂ, ਮਾਣ ਤਾਨ ਕਰ ਦਿੰਦੇ।
ਠੀਕ ਹੈ। ਲਓ ਦੋਸਤੋ, 52,000 ਰੁਪਈਆ ਮੁੱਲ ਆ, ਵਿੱਚੋਂ ਕਿ ਤੁਹਾਡਾ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ। ਜਿਹਦੇ ਪਸੰਦ ਆਵੇ ਖਿੱਚ ਤੁਸੀਂ ਲਾਉਣੀ ਹੈਗੀ ਬਾਈ ਨਾਲ ਸੌਦਾ ਕਰਕੇ, ਦੋ ਟਾਈਮ ਚੋ ਲਓ ਭਲਾ ਤਿੰਨ ਟਾਈਮ ਚੋ, ਬਾਈ ਦੇ ਘਰੇ ਤੁਸੀਂ ਚੋ ਲੈਣੀ ਹੈਗੀ। ਧੰਨਵਾਦ ਜੀ।